ਕੁਲਦੀਪ ਕੌਰ, ਫਰੀਦਕੋਟ ਦੇ ਰਹਿਣ ਵਾਲੀ, ਤੇ ਮੇਰਾ ਬੇਟਾ ਗੋਲਡੀ ਭੁਪਿੰਦਰ ਸਿੰਘ ਪ੍ਰੇਮੀ ਸਰਸਾ ਵਾਲਿਆਂ ਦੇ ਕਤਲ ਦੇ ਵਿੱਚ ਉਹਨਾਂ ਨੇ ਪੁਲਿਸ ਨੂੰ ਅਰੈਸਟ ਕੀਤਾ ਹੋਇਆ ਤੇ ਫਰੀਦਕੋਟ ਜੇਲ੍ਹ ਵਿੱਚ ਬੰਦ ਆ। ਪਿਤਾ ਜੀ ਤਾਂ ਅਮ, ਨਹੀਂ ਸੀ ਹੈਗੇ ਤੇ ਜ਼ਿੰਮੇਵਾਰੀ ਘਰ ਦੀ ਉਹਦੇ ਤੇ ਸੀ, ਇੱਕੋ ਹੀ ਬੇਟਾ ਸੀ ਇਕੱਲਾ। ਤੇ ਹਾਲਾਤ ਘਰ ਦੇ ਵੀ ਗਰੀਬ ਪਰਿਵਾਰ ਸੀ, ਫਿਰ ਹੁਣ ਆਏ ਆ ਵੀ ਉਹਦੇ ਲਈ ਵੀ ਕੁਛ ਕੋਈ ਕੁਛ ਉਹਨੂੰ ਛਡਾਉਣਾ ਵੀ ਆ ਤੇ ਬਹੁਤ ਮੁਸ਼ਕਲ ਆਉਂਦੀ ਆ, ਹਰ ਇੱਕ ਚੀਜ਼ ਦੀ ਮੁਸ਼ਕਲ ਆ। ਜਿਵੇਂ ਕੋਈ ਸਿਲੰਡਰ ਲਿਆਉਣਾ, ਹਰ ਇੱਕ ਚੀਜ਼ ਮੁੱਲ ਦੀ ਆ। ਹਾਲਾਤ ਵੇਖ ਕੇ ਸਾਡੇ ਘਰ ਸਿੱਖ ਵੀਰ ਜੀ ਆਏ ਤੇ ਫਿਰ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਸਾਡੇ ਘਰ ਦੇ ਹਾਲਾਤ ਵੇਖ ਕੇ ਤੇ ਸਾਡੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਤੇ ਕੁਛ ਘਰ ਦੇ ਖਰਚੇ ਵੀ ਤੇ ਵਕੀਲਾਂ ਦੇ ਖਰਚੇ ਵੀ ਉਹਨਾਂ ਨੇ ਸ਼ੁਰੂ ਕੀਤੇ। ਤੇ ਫਿਰ ਮੈਨੂੰ ਥੋੜਾ ਜਿਹਾ ਸਾਹ ਆਇਆ ਵੀ ਚਲੋ ਬੱਚਿਆਂ ਨੂੰ ਵੀ ਥੋੜਾ ਬਹੁਤਾ ਖਰਚਾ ਪਹੁੰਚਾ ਦੇਈਦਾ ਤੇ ਅਸੀਂ ਸਾਡਾ ਵੀ ਘਰ ਦਾ ਗੁਜ਼ਾਰਾ ਥੋੜਾ ਜਿਹਾ ਚੱਲ ਸਕਦਾ। Sikh Relief ਦਾ ਤੇ ਸੰਗਤ ਦਾ ਧੰਨਵਾਦ ਕਰਦੀ ਹਾਂ, ਸ਼ੁਕਰਾਨਾ ਕਰਦੀ ਦਾਤੇ ਦਾ ਬਈ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।